ਜਿਹੜਾ ਮੌਸਮ ਅਲਰਟ ਹੈ ਆਪਣੇ ਕੋਲ 17 ਤੋਂ 24 ਤਰੀਕ, 21 ਤਰੀਕ ਤੱਕ, ਸੌਰੀ, 17 ਤੋਂ 21 ਤਰੀਕ ਤੱਕ ਦਾ ਮੌਸਮ ਅਲਰਟ ਹੈ, ਜਿਹਦੇ ਵਿੱਚ 19 ਨੂੰ ਥੋੜ੍ਹਾ ਜਿਹਾ ਬਾਰਿਸ਼ ਬਹੁਤ ਲਾਈਟ ਛਿੱਟੇ ਪੈਣ ਦੇ ਸਾਰੇ ਪੰਜਾਬ ਵਿੱਚ ਹੀ ਹੈ, 19 20 ਦੀ ਜਿਹੜੀ ਹੈ। ਪਰ ਆਪਣੇ ਜੇ ਬਠਿੰਡੇ ਦੀ ਗੱਲ ਕਰੀਏ ਤਾਂ ਜਿਹਦੇ ਵਿੱਚ ਆਪਣੇ ਕੋਲ 20 ਤਰੀਕ ਨੂੰ 4 mm ਤੇ 21 ਤਰੀਕ ਨੂੰ 1 mm, ਮਤਲਬ ਕੋਈ ਨਾਂ ਦੇ ਮਾਤਰ ਹੀ ਹੈ। ਮਤਲਬ 20 ਤਰੀਕ ਨੂੰ ਜਿਹੜੀ ਹੈ ਉਹ ਆਪਣੀ ਬਾਰਿਸ਼ 4 mm ਦੇ ਕਰੀਬ ਹੋ ਸਕਦੀ ਹੈ। ਤਾਂ ਕਿਸਾਨ ਦੋਸਤਾਂ ਨੂੰ ਇਹੀ ਰਾਏ ਦਿੱਤੀ ਜਾਂਦੀ ਹੈ ਕਿ ਆਪਣੀ ਫਸਲਾਂ ਨੂੰ ਜਿਹੜਾ ਪਾਣੀ ਹੈ ਉਹ ਉਸ ਹਿਸਾਬ ਨਾਲ ਲਾਉਣ, ਕਿਉਂਕਿ 20 ਤਰੀਕ ਨੂੰ ਬਾਰਿਸ਼ ਪੈ ਸਕਦੀ ਹੈ। ਤੇ ਬਾਕੀ ਹਵਾ ਬਹੁਤ ਤੇਜ਼ ਸਪੀਡ ਨਾਲ ਚੱਲਣੀ ਹੈ। ਜਿਹੜੀ ਹਵਾ ਦੀ ਸਪੀਡ ਹੈ ਉਹ 6 ਤੋਂ 21 ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਹੈ, ਤਾਂ ਇਹ ਵੀ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਕਿੰਨੇ ਦੀ ਸਪੀਡ ਹੋਏਗੀ ਇਹਦੀ ਜਿਹੜੀ ਹਵਾ ਦੀ ਹੈਗੀ, ਅੰਧੇਰੀ ਦੀ ਹੈ?
ਹਾਂ, ਜਿਹੜੀ ਹਵਾ ਉਹ 6 ਤੋਂ 21 ਕਿਲੋਮੀਟਰ ਪ੍ਰਤੀ ਆਵਰ ਦੇ ਹਿਸਾਬ ਨਾਲ ਸਪੀਡ ਹੈ। ਉਸ ਸਪੀਡ ਤੇ ਜੇ ਆਪਣੀ ਕਣਕਾਂ ਨੂੰ ਪਾਣੀ ਲੱਗਿਆ ਹੁੰਦਾ ਪਹਿਲੇ, ਤਾਂ ਫਿਰ ਆਪਣੀ ਕਣਕਾਂ ਡਿੱਗਣ ਦਾ ਡਰ ਹੈ। ਔਰ ਇਸ ਟਾਈਮ ਜਿਹੜੀ ਕਣਕ ਡਿੱਗਦੀ ਹੈ ਉਹਦਾ ਕਾਫੀ ਨੁਕਸਾਨ ਹੁੰਦਾ, ਕਿਉਂਕਿ ਉਹ ਫਿਰ ਖੜੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਜੇ ਮਤਲਬ ਹਲਕੀ ਹੁੰਦੀ ਹੈ, ਮਤਲਬ ਸੌਰੀ, ਭਾਰੀ ਬਹੁਤ ਹੁੰਦੀ ਹੈ ਉਹ, ਤੇ ਜਦੋਂ ਡਿੱਗ ਪੈਂਦੀ ਫਿਰ ਦਾਣੇ ਪੈਣ ਦੀ ਵੀ ਦਿੱਕਤ ਆ ਸਕਦੀ ਵਿੱਚ। ਜਿਹੜਾ ਮੌਸਮ ਅਲਰਟ ਹੈ ਆਪਣੇ ਕੋਲ 17 ਤੋਂ 24 ਤਰੀਕ, 21 ਤਰੀਕ ਤੱਕ, ਸੌਰੀ, 17 ਤੋਂ 21 ਤਰੀਕ ਤੱਕ ਦਾ ਮੌਸਮ ਅਲਰਟ ਹੈ, ਜਿਹਦੇ ਵਿੱਚ 19 ਨੂੰ ਥੋੜ੍ਹਾ ਜਿਹਾ ਬਾਰਿਸ਼ ਬਹੁਤ ਲਾਈਟ ਛਿੱਟੇ ਪੈਣ ਦੇ ਸਾਰੇ ਪੰਜਾਬ ਵਿੱਚ ਹੀ ਹੈ, 19 20 ਦੀ ਜਿਹੜੀ ਹੈ। ਪਰ ਆਪਣੇ ਜੇ ਬਠਿੰਡੇ ਦੀ ਗੱਲ ਕਰੀਏ ਤਾਂ ਜਿਹਦੇ ਵਿੱਚ ਆਪਣੇ ਕੋਲ 20 ਤਰੀਕ ਨੂੰ 4 mm ਤੇ 21 ਤਰੀਕ ਨੂੰ 1 mm, ਮਤਲਬ ਕੋਈ ਨਾਂ ਦੇ ਮਾਤਰ ਹੀ ਹੈ। ਮਤਲਬ 20 ਤਰੀਕ ਨੂੰ ਜਿਹੜੀ ਹੈ ਉਹ ਆਪਣੀ ਬਾਰਿਸ਼ 4 mm ਦੇ ਕਰੀਬ ਹੋ ਸਕਦੀ ਹੈ। ਤਾਂ ਕਿਸਾਨ ਦੋਸਤਾਂ ਨੂੰ ਇਹੀ ਰਾਏ ਦਿੱਤੀ ਜਾਂਦੀ ਹੈ ਕਿ ਆਪਣੀ ਫਸਲਾਂ ਨੂੰ ਜਿਹੜਾ ਪਾਣੀ ਹੈ ਉਹ ਉਸ ਹਿਸਾਬ ਨਾਲ ਲਾਉਣ, ਕਿਉਂਕਿ 20 ਤਰੀਕ ਨੂੰ ਬਾਰਿਸ਼ ਪੈ ਸਕਦੀ ਹੈ। ਤੇ ਬਾਕੀ ਹਵਾ ਬਹੁਤ ਤੇਜ਼ ਸਪੀਡ ਨਾਲ ਚੱਲਣੀ ਹੈ। ਜਿਹੜੀ ਹਵਾ ਦੀ ਸਪੀਡ ਹੈ ਉਹ 6 ਤੋਂ 21 ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਹੈ, ਤਾਂ ਇਹ ਵੀ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਕਿੰਨੇ ਦੀ ਸਪੀਡ ਹੋਏਗੀ ਇਹਦੀ ਜਿਹੜੀ ਹਵਾ ਦੀ ਹੈਗੀ, ਅੰਧੇਰੀ ਦੀ ਹੈ?
ਹਾਂ, ਜਿਹੜੀ ਹਵਾ ਉਹ 6 ਤੋਂ 21 ਕਿਲੋਮੀਟਰ ਪ੍ਰਤੀ ਆਵਰ ਦੇ ਹਿਸਾਬ ਨਾਲ ਸਪੀਡ ਹੈ। ਉਸ ਸਪੀਡ ਤੇ ਜੇ ਆਪਣੀ ਕਣਕਾਂ ਨੂੰ ਪਾਣੀ ਲੱਗਿਆ ਹੁੰਦਾ ਪਹਿਲੇ, ਤਾਂ ਫਿਰ ਆਪਣੀ ਕਣਕਾਂ ਡਿੱਗਣ ਦਾ ਡਰ ਹੈ। ਔਰ ਇਸ ਟਾਈਮ ਜਿਹੜੀ ਕਣਕ ਡਿੱਗਦੀ ਹੈ ਉਹਦਾ ਕਾਫੀ ਨੁਕਸਾਨ ਹੁੰਦਾ, ਕਿਉਂਕਿ ਉਹ ਫਿਰ ਖੜੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਜੇ ਮਤਲਬ ਹਲਕੀ ਹੁੰਦੀ ਹੈ, ਮਤਲਬ ਸੌਰੀ, ਭਾਰੀ ਬਹੁਤ ਹੁੰਦੀ ਹੈ ਉਹ, ਤੇ ਜਦੋਂ ਡਿੱਗ ਪੈਂਦੀ ਫਿਰ ਦਾਣੇ ਪੈਣ ਦੀ ਵੀ ਦਿੱਕਤ ਆ ਸਕਦੀ ਵਿੱਚ। ਜਿਹੜਾ ਮੌਸਮ ਅਲਰਟ ਹੈ ਆਪਣੇ ਕੋਲ 17 ਤੋਂ 24 ਤਰੀਕ, 21 ਤਰੀਕ ਤੱਕ, ਸੌਰੀ, 17 ਤੋਂ 21 ਤਰੀਕ ਤੱਕ ਦਾ ਮੌਸਮ ਅਲਰਟ ਹੈ, ਜਿਹਦੇ ਵਿੱਚ 19 ਨੂੰ ਥੋੜ੍ਹਾ ਜਿਹਾ ਬਾਰਿਸ਼ ਬਹੁਤ ਲਾਈਟ ਛਿੱਟੇ ਪੈਣ ਦੇ ਸਾਰੇ ਪੰਜਾਬ ਵਿੱਚ ਹੀ ਹੈ, 19 20 ਦੀ ਜਿਹੜੀ ਹੈ। ਪਰ ਆਪਣੇ ਜੇ ਬਠਿੰਡੇ ਦੀ ਗੱਲ ਕਰੀਏ ਤਾਂ ਜਿਹਦੇ ਵਿੱਚ ਆਪਣੇ ਕੋਲ 20 ਤਰੀਕ ਨੂੰ 4 mm ਤੇ 21 ਤਰੀਕ ਨੂੰ 1 mm, ਮਤਲਬ ਕੋਈ ਨਾਂ ਦੇ ਮਾਤਰ ਹੀ ਹੈ। ਮਤਲਬ 20 ਤਰੀਕ ਨੂੰ ਜਿਹੜੀ ਹੈ ਉਹ ਆਪਣੀ ਬਾਰਿਸ਼ 4 mm ਦੇ ਕਰੀਬ ਹੋ ਸਕਦੀ ਹੈ। ਤਾਂ ਕਿਸਾਨ ਦੋਸਤਾਂ ਨੂੰ ਇਹੀ ਰਾਏ ਦਿੱਤੀ ਜਾਂਦੀ ਹੈ ਕਿ ਆਪਣੀ ਫਸਲਾਂ ਨੂੰ ਜਿਹੜਾ ਪਾਣੀ ਹੈ ਉਹ ਉਸ ਹਿਸਾਬ ਨਾਲ ਲਾਉਣ, ਕਿਉਂਕਿ 20 ਤਰੀਕ ਨੂੰ ਬਾਰਿਸ਼ ਪੈ ਸਕਦੀ ਹੈ। ਤੇ ਬਾਕੀ ਹਵਾ ਬਹੁਤ ਤੇਜ਼ ਸਪੀਡ ਨਾਲ ਚੱਲਣੀ ਹੈ। ਜਿਹੜੀ ਹਵਾ ਦੀ ਸਪੀਡ ਹੈ ਉਹ 6 ਤੋਂ 21 ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਹੈ, ਤਾਂ ਇਹ ਵੀ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਕਿੰਨੇ ਦੀ ਸਪੀਡ ਹੋਏਗੀ ਇਹਦੀ ਜਿਹੜੀ ਹਵਾ ਦੀ ਹੈਗੀ, ਅੰਧੇਰੀ ਦੀ ਹੈ?
ਹਾਂ, ਜਿਹੜੀ ਹਵਾ ਉਹ 6 ਤੋਂ 21 ਕਿਲੋਮੀਟਰ ਪ੍ਰਤੀ ਆਵਰ ਦੇ ਹਿਸਾਬ ਨਾਲ ਸਪੀਡ ਹੈ। ਉਸ ਸਪੀਡ 'ਤੇ ਜੇ ਆਪਣੀ ਕਣਕਾਂ ਨੂੰ ਪਾਣੀ ਲੱਗਿਆ ਹੁੰਦਾ ਪਹਿਲੇ, ਤਾਂ ਫਿਰ ਆਪਣੀ ਕਣਕਾਂ ਡਿੱਗਣ ਦਾ ਡਰ ਹੈ। ਔਰ ਇਸ ਟਾਈਮ ਜਿਹੜੀ ਕਣਕ ਡਿੱਗਦੀ ਹੈ ਉਹਦਾ ਕਾਫੀ ਨੁਕਸਾਨ ਹੁੰਦਾ, ਕਿਉਂਕਿ ਉਹ ਫਿਰ ਖੜ੍ਹੀ ਵੀ ਨਹੀਂ ਹੋਣੀ ਅਤੇ ਉਹਦੇ ਵਿੱਚ ਜੇ ਮਤਲਬ ਹਲਕੀ ਹੁੰਦੀ ਹੈ, ਮਤਲਬ ਸੋਰੀ, ਭਾਰੀ ਬਹੁਤ ਹੁੰਦੀ ਹੈ ਉਹ, ਅਤੇ ਜਦੋਂ ਡਿੱਗ ਪੈਂਦੀ ਫਿਰ ਦਾਣੇ ਪੈਣ ਦੀ ਵੀ ਦਿੱਕਤ ਆ ਸਕਦੀ ਵਿੱਚ।